ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਗੁਰਮੀਤ ਸਿੱਧੂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਆਲੂ ਮੇਥੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਮੈਂ ਆਲੂ ਤੇ ਮੇਥੀ ਜਿਹੜੀ ਲੈ ਲਈ ਹੈ ਜੀ। ਹੁਣ ਸਾਰਿਆਂ ਤੋਂ ਪਹਿਲਾਂ ਤੁਸੀਂ ਮੇਥੀ ਜਿਹੜੀ ਹੈ ਜੀ ਉਹਨੂੰ ਸਵਾਰਦੇ ਆ ਜੀ, ਫਿਰ ਅਸੀਂ ਆਲੂ ਛਿੱਲ ਕੇ ਕੱਟਾਂਗੇ ਜੀ। ਅਸੀਂ ਇਸੇ ਤਰ੍ਹਾਂ ਸਾਰੀ ਮੇਥੀ ਜਿਹੜੀ ਹੈ ਸਵਾਰ ਲਾਂਗੇ ਜੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਜੀ, ਮੈਂ ਮੇਥੀ ਵੀ ਜਿਹੜੀ ਹੈ ਜੀ ਸਵਾਰ ਕੇ ਧੋ ਕੇ ਕੱਟ ਦਿੱਤੀ ਹੈ ਜੀ ਬਰੀਕ ਬਰੀਕ। ਆਲੂ ਵੀ ਜਿਹੜੇ ਜੀ ਮੈਂ ਛਿੱਲ ਕੇ ਧੋ ਕੇ ਕੱਟ ਦਿੱਤੇ ਆ ਜੀ। ਹੁਣ ਅਸੀਂ ਲਗਾਉਣਾ ਸਟਾਰਟ ਕਰਦੇ ਆ ਜੀ ਤੜਕਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਅਸੀਂ ਕੜਾਹੀ ਵਿੱਚ ਤੇਲ ਪਾ ਲਿਆ ਜੀ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਪਿਆਜ਼। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਜੀ ਜੀਰਾ। ਅੱਜ ਅਸੀਂ ਬਣਾਉਣ ਲੱਗੇ ਜੀ ਆਲੂ ਮੇਥੀ, ਇਸ ਕਰਕੇ ਅਸੀਂ ਨਾ ਇਹਦੇ ਵਿੱਚ ਅਦਰਕ ਪਾਇਆ ਜੀ ਤੇ ਨਾ ਸਾਨੂੰ ਆਲੂ ਮੇਥੀ ਦੇ ਵਿੱਚ ਜਿਹੜਾ ਹੈ ਜੀ ਅਦਰਕ ਲਸਣ ਖਰਾ ਨਹੀਂ ਲੱਗਦਾ, ਇਸ ਕਰਕੇ ਅਸੀਂ ਨਹੀਂ ਪਾਇਆ। ਜੇ ਤੁਸੀਂ ਪਾਉਣਾ ਚਾਹੁੰਦੇ ਹੋ ਤੁਸੀਂ ਪਾ ਸਕਦੇ ਹੋ ਜੀ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਹਾਂ ਜੀ ਹਰੀਆਂ ਮਿਰਚਾਂ। ਹੁਣ ਅਸੀਂ 1 ਚਮਚ ਇਹਦੇ ਵਿੱਚ ਐਡ ਕਰਦੇ ਹਾਂ ਜੀ ਨਮਕ। ਹੁਣ ਅਸੀਂ ਇਹਦੇ ਵਿੱਚ 1 ਚਮਚ ਐਡ ਕਰਾਂਗੇ ਜੀ ਹਲਦੀ ਪਾਊਡਰ। ਹੁਣ ਅਸੀਂ ਇਹਨੂੰ ਭੁੰਨਾਂਗੇ ਜੀ ਮਸਾਲੇ ਨੂੰ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਜੀ ਥੋੜ੍ਹਾ ਜਿਹਾ ਪਾਣੀ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਹਾਂ ਜੀ ਆਲੂ। ਪਹਿਲਾਂ ਅਸੀਂ ਆਲੂਆਂ ਨੂੰ ਥੋੜ੍ਹਾ ਜਿਹਾ ਜਿਹੜਾ ਸੇਕਾ ਲਵਾਵਾਂਗੇ ਜੀ, ਫਿਰ ਅਸੀਂ ਬਾਅਦ ਵਿੱਚ ਮੇਥੀ ਪਾਵਾਂਗੇ ਜੀ। ਅਸੀਂ ਜਿਹੜੇ ਆ ਜੀ ਹੁਣ ਇਹਦੇ ਉੱਤੇ ਢੱਕਣ ਦੇ ਦਿੰਦੇ ਆ ਜੀ, ਜਿਹੜੇ ਸਾਡੇ ਆਲੂ ਜਿਹੜੇ ਆ ਜੀ ਅੱਧ ਕੱਚੇ ਹੋ ਜਾਣ। ਜਿਵੇਂ ਕਿ ਤੁਸੀਂ ਦੇਖ ਸਕਦੇ ਆਲੂ ਜਿਹੜੇ ਆ ਜੀ ਅੱਧ ਕੱਚੇ ਹੋ ਚੁੱਕੇ ਆ ਜੀ, ਦੇਖ ਸਕਦੇ ਹੋ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਮੇਥੀ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਮੇਥੀ।
ਹੁਣ ਅਸੀਂ ਕਰਦੇ ਹਾਂ ਜੀ ਮਿਕਸ। ਹੁਣ ਅਸੀਂ ਇਹਨੂੰ ਢੱਕ ਦਿੰਦੇ ਆ ਜੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸਾਡੀ ਸਬਜ਼ੀ ਜਿਹੜੀ ਹੈ ਜੀ ਬਣ ਕੇ ਰੈਡੀ ਹੋ ਚੁੱਕੀ ਹੈ ਜੀ। ਬਾਕੀ ਬਹੁਤ ਬਹੁਤ ਧੰਨਵਾਦ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thank you.